One, two, three, four, ਅੰਦਰ ਤੇਰੇ ਤੇ ਆਉਣ ਸਵਾਲੀ ਦਰਸ਼ਨ ਤੇਰਾ ਕਰਦੇ, ਲੈ ਕੇ ਤੇਰਾ ਨਾਮ ਬਜ਼ੁਰਗਾ ਆ ਜਾਂਦੇ ਨੇ ਤਰਦੇ। ਅੰਦਰ ਤੇਰੇ ਤੇ ਆਉਣ ਸਵਾਲੀ ਦਰਸ਼ਨ ਤੇਰਾ ਕਰਦੇ, ਲੈ ਕੇ ਤੇਰਾ ਨਾਮ ਬਜ਼ੁਰਗਾ ਆ ਜਾਂਦੇ ਨੇ ਤਰਦੇ। ਵੇ ਤੂੰ ਨਿੱਤ ਵੇ ਤੂੰ ਨਿੱਤ ਵੇ ਤੂੰ ਨਿੱਤ ਰੱਖਾ ਕਰਦਾ ਏ ਜਿੰਦ ਮੇਰੀ ਦੁੱਖਾਂ ਚ ਛਾਈ। ਉਹ ਬੱਦਲਾ ਤੂੰ ਅੜੀਆਂ ਤੇ ਅੜਿਆ ਵੇ ਜਾਂ ਫਿਰ ਸੇਵਾ ਚ ਕਮੀ। ਉਹ ਬੱਦਲਾ ਤੂੰ ਅੜੀਆਂ ਤੇ ਅੜਿਆ ਵੇ ਜਾਂ ਫਿਰ ਸੇਵਾ ਚ ਕਮੀ ਵੇ। ਆਈ
ਹੁਕਮ ਮਹਾਮਾਈ ਦਾ। ਫਿਰ ਕਿਸੇ ਭੈਣ ਦਾ ਸਵਾਲ ਹੋਵੇ ਘਰ ਦੀ ਬਾਬਤ, ਉਹਨਾਂ ਨੂੰ ਬੁਲਾ, ਤੇਰਾ ਸਵਾਲ ਨਹੀਂਗਾ, ਤੇਰੀ ਪੁੱਛ ਕੱਢੀ ਵੀ ਆ। ਕੌਣ ਮਾਤਾ? ਪੁੱਛ ਦੀ ਕੱਢੀ ਵੀ ਆ ਮੇਰੀ। ਤੁਹਾਡੇ ਨਾਲ ਆ ਕਿ ਅੱਡਾ ਤੁਹਾਡੇ ਤੋਂ ਹੈ? ਉਹ ਤਾਂ ਉਹਦੀ ਗਲਤੀ ਉਹਨੇ ਦੱਸਣਾ ਸੀ, ਮੈਂ ਤਾਂ ਘੰਟਾ ਔਖਾ ਹੋ ਕੇ ਪੁੱਛ ਕੱਢੀ ਹੈ। ਸਾਰਿਆਂ ਨੂੰ ਪਤਾ ਹੈ, ਜਿੰਨੇ ਵੀ ਮੈਨੂੰ ਜਾਣਦੇ ਆ, ਮੈਂ ਇੱਕ ਵਾਰੀ ਪੁੱਛ ਕੱਢਦਾ, ਦੂਜੀ ਵਾਰੀ ਕੱਢਦਾ ਨਹੀਂ। ਉਹ ਮੁੰਡੇ ਨੂੰ ਪੁੱਛ ਲਓ, ਸਲਾਹ ਕਰ ਲਓ ਉਹਦੇ ਨਾਲ, ਕਿਹੜਾ ਪਰਿਵਾਰ ਹੈ ਪ੍ਰਕਾਸ਼ ਕਾ, ਕਿੰਨਾ ਕੁ ਸਕਾ ਮਾਮੇ ਭੂਆ, ਯਾਨੀ ਕਿ ਇਹ ਤੇਰੇ ਕੀ ਲੱਗਦੇ ਆ, ਮਾਮੇ ਦਾ ਪੁੱਤ? ਯਾਰ ਮੈਨੂੰ ਰਿਸ਼ਤੇਦਾਰੀ ਨਹੀਂ ਸਮਝ ਆਈ। ਪਿਓ ਦੇ ਮਾਮੇ ਦਾ ਪੁੱਤ ਹੈ, ਪੋਤਾ ਐਵੇਂ ਹੈ ਹਨਾ, ਕੋਈ ਗੱਲ ਨਹੀਂ। ਲੇਕਿਨ ਜਿਹੜੀ ਉਹ ਕੁੜੀ ਹੈ ਇਹ ਇਹ ਕੁੜੀ ਵਿਆਹੀ ਵੀ ਹੈ, ਇਹਨੇ ਆਪਦੇ ਘਰ ਖਾਤਰ ਪਾਏ ਆ ਕਣ, ਪਹਿਲੀ ਵਾਰ ਆਈ ਹੈ। ਭੈਣੇ ਤੇਰੇ ਨਾਲ ਕੋਈ ਆਇਆ? ਕੱਲੀ ਆਈ ਹੈ? ਚੱਲ ਭੈਣੇ ਪਹਿਲਾਂ ਤੇਰੀ ਪੁੱਛ ਕੱਢਦਾ, ਫਿਰ ਤੁਹਾਨੂੰ ਦੱਸਦਾ। ਬਹਿ ਜਾਓ, ਇੱਥੇ ਖੜੀ ਰਹਿ ਮਾਤਾ ਭੈਣ ਨਾਲ। ਦੇਖ ਭੈਣੇ, ਡਰਨ ਦੀ ਤੇ ਘਬਰਾਉਣ ਦੀ ਲੋੜ ਨਹੀਂ, ਹਨਾ? ਗੱਲਾਂ ਜਿਹੜੀਆਂ ਹੋਣੀਆਂ ਚੰਦ ਹੀ ਦੱਸਣੀਆਂ, ਸਮਝ ਆ ਗਈ? ਕੋਈ ਡਰਨਾ ਨਹੀਂ, ਕੋਈ ਘਬਰਾਉਣਾ ਨਹੀਂ, ਕਿਤੇ ਐਵੇਂ ਨਾ ਕਿ ਬਾਬਾ ਲਲਕਰੇ ਮਾਰ ਕੇ ਡਰਾਈ ਜਾਂਦਾ ਮੈਨੂੰ। ਨਹੀਂ, ਠੀਕ ਆਦਤ ਹੈ ਮੇਰੀ, ਪਰ ਡਰਨਾ ਨਹੀਂ। ਜਿਹੜੀ ਗੱਲ ਹੋਣੀ ਹਾਂ ਕਰਦੀ, ਜਿਹੜੀ ਨਹੀਂ ਤਾਂ ਨਾ ਕਰਦੀ, ਕੋਈ ਗੁੱਸਾ ਨਹੀਂ, ਹਨਾ? ਕਣ ਪਾਇਆ ਉਹਦੇ ਸਰੀਰ ਖਾਤਰ, ਤੇਰੇ ਸਰੀਰ ਨੂੰ ਦਿੱਕਤ ਰਹਿੰਦੀ ਹੈ। ਠੀਕ ਹੈ ਭੈਣਾ, ਚੱਲ ਲੈਨੇ ਬਾਬੇ ਤੋਂ ਇੱਕ ਹੁਕਮ ਕਹੀਂ ਸਕਦਾ।
One, two, three, four, start. ਤੇਰੇ ਦਰ ਤੇ ਲੱਗੀਆਂ ਰੌਣਕਾਂ, ਮੇਲਾ ਲੱਗਿਆ ਭਾਰੀ, ਪੀਰ ਲੱਖਾਂ ਦੇ ਦਾਤਿਆ ਵੇ ਤੈਨੂੰ ਪੂਜੇ ਦੁਨੀਆ ਸਾਰੀ। ਤੇਰੇ ਦਰ ਤੇ ਲੱਗੀਆਂ ਰੌਣਕਾਂ, ਮੇਲਾ ਲੱਗਿਆ ਭਾਰੀ, ਪੀਰ ਲੱਖਾਂ ਦੇ ਦਾਤਿਆ ਵੇ ਤੈਨੂੰ ਪੂਜੇ ਦੁਨੀਆ ਸਾਰੀ।
ਜਕਾਰਾ ਬਾਬੇ ਭੈਰੋ ਛੜੀਏ। ਭੈਣ ਮੇਰੀ ਇੱਕ ਗੱਲ ਦੱਸੀ, ਦਵਾ ਆ ਜਾਂਦਾ, ਦਾ ਪੈ ਜਾਂਦੀ ਹੈ, ਡਰ ਜਾਂਦੀ ਹੈ ਰਾਤ ਨੂੰ, ਇੱਕ ਕੁੜੀ ਨਜ਼ਰ ਆਉਂਦੀ ਹੈ, ਜਨਾਨੀ ਆਈ ਹੈ ਕਦੇ ਨਜ਼ਰ? ਹਾਂ। ਇੱਕ ਮੈਨੂੰ ਹੋਰ ਦੱਸੀ ਭੈਣੇ, ਤੇਰੇ ਪੈਰ ਦਾ ਅੰਗੂਠਾ ਖਿੱਚਦਾ ਕੋਈ? ਜਿਵੇਂ ਪੈਰ ਦਾ ਖਿੱਚਣਾ, ਤੇਰੇ ਸਿਰ ਦੇ ਕੇਸ, ਤੇਰੇ ਵਾਲ, ਪਤਾ ਨਹੀਂ ਲੱਗਦਾ। ਪਰ ਜਦੋਂ ਇਹ ਤੈਨੂੰ ਦਾ ਪੈਂਦਾ ਜਾਂ ਜੋ ਵੀ ਹੁੰਦਾ, ਤੂੰ ਗੁੰਮਸੁੰਮ ਹੋ ਜਾਂਦੀ ਹੈ ਕੁਝ ਟਾਈਮ ਲਈ, ਹਨਾ? ਠੀਕ ਹੈ ਭੈਣੇ। ਇੱਕ ਦੋ ਤਿੰਨ, ਇਹ ਜਾੜੇ ਕਿਹਦੇ ਜੁੜਦੇ ਰਹੇ ਆ ਜੀ? ਹੱਥ ਮੁੜ ਜਾਣੇ, ਦੰਦਣਾ ਪੈ ਜਾਣੀ। ਹਾਂਜੀ, ਦੰਦਣਾ ਪੈ ਜਾਣੀ ਤੇ ਦੰਦਨ ਪੈ ਜਾਣੀ, ਫਿਰ ਖੁੱਲ ਜਾਣੀ, ਪੈ ਜਾਣੀ, ਫਿਰ ਖੁੱਲ ਜਾਣੀ। ਇਹ ਤੈਨੂੰ ਵਿਆਹ ਤੋਂ ਬਾਅਦ ਹੋਣ ਲੱਗਿਆ ਜਾਂ ਵਿਆਹ ਤੋਂ ਪਹਿਲਾਂ ਵੀ ਸੀ ਇਹ ਰੌਲਾ? ਨਹੀਂ। ਠੀਕ ਹੈ ਭੈਣੇ। ਇੱਕ ਦੋ ਤਿੰਨ। ਹੁਣ ਮੈਨੂੰ ਇੱਕ ਦੱਸਣਾ ਭੈਣੇ, ਵੱਜ ਸਕਦਾ ਕੀ ਕਹਿੰਦਾ?
One, two, three, four, start.
ਆ ਪੌਣ ਤੇਰੀ ਮੈਨੂੰ ਚੰਗੀ ਜੀ ਲੱਗਦੀ, ਖੁੱਲ ਕੇ ਖੇਡ ਲਾ ਤੂੰ ਫਕਰਾ। ਆ ਚੁੱਪ ਚਪੀਤਾ ਬੈਠਾ ਕਾਸ ਤੋਂ, ਆ ਕਰਦਾ ਨਾ ਹੋ ਫਕਰਾ। ਆ ਤੂੰ ਬਾਬਾ ਵਾ ਮੇਰਾ ਦਿਲ ਦਾ ਜਾਨੀ, ਬੋਲ ਤੇਰੇ ਮਿੱਠੇ। ਮੇਰੇ ਸਾਧ ਨੂੰ ਆਸ਼ਮ ਦੇ ਬਾਬੇ ਨੂੰ, ਮੇਰੇ ਸਾਧ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ।
ਇੱਕ ਗੱਲ ਹੋਰ ਹੈ ਭੈਣੇ, ਇਹ ਦੋ ਵਿਆਹ ਕਿਹਦੇ ਹੋਏ ਆ? ਹਾਂਜੀ, ਇਹਨਾਂ ਦੇ ਡੈਡੀ ਦੇ, ਤੁਹਾਡੇ ਪਿਤਾ ਦੇ। ਇਹ ਜਾਪੇ ਚ ਜਨਾਨੀ ਕੌਣ ਮਰੀ ਹੈ ਜੀ? ਇਹਦੇ ਸਹੁਰਿਆਂ ਦੀ ਕੁੜੀ ਦੀ ਗੱਲ ਕਰੀ ਜਾਂਦੇ ਜੀ। ਇਹ ਤੁਹਾਡੇ ਵਿਆਹ ਦਾ ਰੌਲਾ ਨਹੀਂ ਗਾ ਮਾਤਾ, ਕਿਉਂਕਿ ਤੁਹਾਡੀ ਪੁੱਛ ਮਿਕਸ ਨਾ ਕਰੋ, ਫਿਰ ਕਾਲਾ ਮਾਲਾ ਵਾਜੂ, ਫਿਰ ਲੰਮੀ ਪੀਂਘ ਪੈ ਜੂ। ਠੀਕ ਹੈ ਜੀ। ਮੈਂ ਕੁੜੀ ਦੇ ਸਹੁਰੇ ਪਰਿਵਾਰ ਤੋਂ ਪੁੱਛ, ਜੇ ਕੋਈ ਸਹੁਰੇ ਪਰਿਵਾਰ ਦਾ ਸਦੱਸਿਆ ਜੀ ਮੈਂਬਰ ਬੈਠਾ ਹੈ, ਉਹ ਆ ਕੇ ਆਪਾਂ ਨੂੰ ਤਰਜ਼ ਦੇ ਤੌਰ ਤੇ ਗੱਲ ਕਰ ਸਕਦਾ ਕੋਈ ਗੱਲ, ਹਨਾ? ਇਹ ਸੀਮਾ ਸੀਮਾ ਕਿਹਨੂੰ ਕਹਿੰਦੇ ਹੋ? ਉਹ ਬਹੁਤ ਜਾ ਬਾਬਾ ਚੱਲੀਏ।
ਪੌਣ ਤੇਰੀ ਮੈਨੂੰ ਚੰਗੀ ਜੀ ਲੱਗਦੀ, ਖੁੱਲ ਕੇ ਖੇਡ ਲਾ ਤੂੰ ਫਕਰਾ। ਚੁੱਪ ਚਪੀਤਾ ਬੈਠਾ ਕਾਸ ਤੋਂ, ਆ ਕਰਦਾ ਨਾ ਹੋ ਫਕਰਾ। ਪੌਣ ਤੇਰੀ ਮੈਨੂੰ ਚੰਗੀ ਜੀ ਲੱਗਦੀ, ਖੁੱਲ ਕੇ ਖੇਡ ਲਾ ਤੂੰ ਫਕਰਾ। ਆ ਤੂੰ ਬਾਬਾ ਵਾ ਮੇਰਾ ਦਿਲ ਦਾ ਜਾਨੀ, ਆ ਤੂੰ ਬਾਬਾ ਵਾ ਮੇਰਾ ਦਿਲ ਦਾ ਜਾਨੀ, ਬੋਲ ਤੇਰੇ ਮਿੱਠੇ।
ਸੁਣ ਕੇ ਤੇ ਭੈਣੇ ਸਮਝ ਕੇ, ਹਨਾ, ਆਪਦਾ ਭਰਾ ਬਣਾ ਕੇ ਗੱਲ ਗੌਰ ਨਾਲ ਸੁਣਨੀ ਆ, ਲੜਨਾ ਨਹੀਂ।
ਆ ਕੇ ਕਿਤੇ ਕਹਿੰਦੇ ਵੀ ਬਾਬੇ ਨੇ ਨਾਮ ਦੱਸਤਾ ਤੇ ਮੈਂ ਲੜ ਪਾਂ, ਨਹੀਂ, ਇਹ ਨਾਮ ਆ ਜਾਂਦੇ ਆ ਨਿਸ਼ਾਨੀ ਦੇ ਤੌਰ ਤੇ, ਵੱਡੀ ਗੱਲ ਨਹੀਂ ਹੁੰਦੀ, ਠੀਕ ਹੈ। ਦੂਜਾ ਨੰਬਰ, ਜਿਹੜਾ ਇਹ ਨਾਮ ਆਇਆ, ਜਿਹੜਾ ਕੁੜੀ ਦਾ ਨਾਮ ਆਇਆ, ਇਹਨੂੰ ਵੀ ਕੋਈ ਦਿੱਕਤ ਹੁੰਦੀ ਰਹੀ ਹੈ ਵਿਚਾਰੀ ਨੂੰ, ਹੁੰਦੀ ਰਹੀ ਹੈ। ਇਹ ਤੁਹਾਡੇ ਨਾ ਜਿਹੜਾ ਸਹੁਰਾ ਪਰਿਵਾਰ ਆ, ਜਿੱਥੇ ਤੂੰ ਵਿਆਹ ਕੇ ਗਈ ਹੈ ਭੈਣੇ, ਉੱਥੇ ਦਿੱਕਤ ਹੈ, ਸਮਝਦੀ ਹੈ? ਕਿਹੜੇ ਪਿੰਡ ਵਿਆਹ ਕੇ ਗਈ ਹੈ ਭੈਣੇ? ਹਾਂਜੀ, ਅਰਨੀ ਵਾਲੇ ਸ਼ਹਿਰ ਪੰਜਾਬ, ਪੰਨੀ ਵਾਲੇ ਫੱਤੇ ਦੇ ਕੋਲੇ, ਹਨਾ? ਲੈ ਭੈਣ ਭਰਾ ਆਪਾਂ ਇੱਕੋ ਰੋਡ ਤੇ ਹੀ ਹੋ ਗਏ, ਮੈਂ ਬੋਦੀ ਵਾਲੇ ਕਹਿ ਬਾਬਾ।
ਓ ਮੇਰੇ ਸਾਧ ਨੂੰ, ਅਣਕ ਸਾਧ ਨੂੰ, ਮੇਰੇ ਸਾਧ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ। ਮੇਰੇ ਸਾਧ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ। ਆ ਮੇਰੇ ਬਾਬੇ ਨੂੰ ਦੱਬਣ ਨੂੰ ਫਿਰਦੇ ਸੀ ਆ ਕਿੱਥੇ, ਦੱਬਦਾ ਹੀ ਉਹਦੇ ਲਿਆ ਪਵਾ ਗਿਆ।
ਗੱਲ ਦੱਸੀ ਭੈਣੇ, ਸੱਸ ਸਹੁਰੇ ਦੇ ਨਾਲ ਹੀ ਹੈ ਕਿ ਅੱਡ ਹੈ? ਨਾਲ ਹੀ ਰਹਿਣਾ, ਸੇਵਾ ਕਰਨੀ ਉਹਨਾਂ ਦੀ, ਅੱਡ ਨਹੀਂ ਹੋਣਾ ਉਹਨਾਂ ਤੋਂ। ਚੰਗਾ, ਇੰਨੀ ਗੱਲ ਯਾਦ ਰੱਖੀ, ਕੰਨ 'ਚ ਪਾ ਕੇ ਰੱਖੀ, ਜਿੰਨੀ ਉਹਨਾਂ ਦੀ ਸੇਵਾ ਕਰੇਂਗੀ ਓਨਾ ਹੀ ਤਰ ਜਾਏਂਗੀ। ਆ ਮਾਤਾ ਬਾਬੇ ਬਾਅਦ ਵਿੱਚ ਸਾਰਾ ਕੁਝ, ਪਹਿਲਾਂ ਆਪਦੇ ਮਾਂ ਪਿਓ ਦੀ ਸੇਵਾ। ਜਿੱਥੇ ਜੰਮ ਕੇ ਗਈ ਹੈ ਇਹ ਵੀ ਮਾਂ ਪਿਓ ਹੈ, ਜਿੱਥੇ ਹੁਣ ਜਾਵੜੀ ਹੈ ਤੇਰੀ ਜ਼ਿੰਦਗੀ ਬੀਤਣੀ ਉਹ ਤੇਰਾ ਸਭ ਤੋਂ ਵੱਡਾ ਮਾਂ ਪਿਓ। ਉਹਨਾਂ ਦੀ ਸੇਵਾ ਕਰਨੀ ਹੈ, ਤੈਨੂੰ ਸੇਵਾ ਦਾ ਫਲ ਮਿਲਣਾ ਇਹੋ ਜਿਹਾ ਤੂੰ ਸੋਚ ਨਹੀਂ ਸਕਦੀ। ਜਿਹੜੇ ਥਾਂ ਤੇ ਤੁਸੀਂ ਉਂਗਲ ਰੱਖੀ ਬੈਠੇ ਹੋ ਨਾ, ਸਵਾ ਸਾਲ ਚ ਆ ਜਾਊਗਾ ਉਹੀ ਥਾਂ। ਜਿਹੜਾ ਲੈਣਾ ਲੈਣਾ ਨਾ ਕਹਿ ਸਕਦਾ।
ਉਹ ਕੀਤਾ ਭਰੋਸਾ ਸਾਧ ਮੇਰੇ ਵੇ, ਮੈਨੂੰ ਤਾਂ ਪਤਾ ਸੀ ਚੀਟ ਹੋਊ। ਵਿੱਚ ਦਿਲਾਂ ਦੇ ਵਸਦਾ ਸਾਧ ਮੇਰਾ, ਕਿੱਥੋਂ ਕਿੱਥੋਂ ਡਲੀਟ ਹੋਊ। ਕੀਤਾ ਭਰੋਸਾ ਸਾਧ ਮੇਰੇ ਵੇ, ਮੈਨੂੰ ਤਾਂ ਪਤਾ ਸੀ ਚੀਟ ਹੋਊ।
ਹੁਣ ਗੱਲ ਦੱਸੀ ਭੈਣੇ, ਤੇਰਾ ਸਰੀਰ ਕੰਬਣ ਲੱਗ ਜਾਂਦਾ, ਹੁਣ ਵੀ ਕੰਬੀ ਜਾਂਦਾ, ਡਰ ਲੱਗਦਾ, ਰੋਣ ਆਉਂਦਾ ਤੇ ਰੋ ਨਾ ਪਈ ਹੁਣ, ਹਨਾ? ਐ ਲੱਗਦਾ ਵੀ ਮੈਂ ਰੋਉਂਗੀ ਹੁਣ, ਅੰਦਰੋਂ ਰੋਣ ਨੂੰ ਜੀ ਕਰਦਾ। ਨਹੀਂ, ਐਵੇਂ ਨਹੀਂ ਕਰਨਾ। ਇੱਕ ਗੱਲ ਦੱਸੀ, ਜਿਹੜਾ ਤੇਰਾ ਘਰ ਵਾਲਾ ਉਹ ਦਾਰੂ ਪੀ ਲੈਂਦਾ, ਵਿਆਹ ਸ਼ਾਦੀ 'ਚ ਕਦੇ ਕਦੇ ਚਾਅ ਚੜ੍ਹਦਾ, ਇਹਦੇ ਦਿਮਾਗ ਨੂੰ ਦਾਰੂ ਚੜ੍ਹਦੀ ਹੈ? ਇੱਕ ਦੋ ਤਿੰਨ। ਇਹ ਕਾਲੇ ਰੰਗ ਦਾ ਮੋਟਰਸਾਈਕਲ ਕਿਹਦੇ ਕੋਲੇ ਹੈ? ਤੁਹਾਡੇ ਹੀ ਹੈ। ਕਿੰਨੇ ਵਾਰੀ ਐਕਸੀਡੈਂਟ ਹੋਇਆ ਇਹਦਾ?
ਦੋ ਤਿੰਨ ਵਾਰੀ ਭੈਣੇ। ਇਹ ਬਚ ਗਿਆ ਬਾਈ ਆਪ, ਚਲੋ ਕੋਈ ਨਹੀਂ। ਇੱਕ ਗੱਲ ਹੋਰ ਆ ਭੈਣੇ ਛੋਟੀ ਜੀ, ਇਹ ਬੱਚੇ ਦੀ ਦਿੱਕਤ ਕਿਹਨੂੰ ਪਈ ਹੈ ਭੈਣੇ? ਵੀ ਜਾਂ ਤਾਂ ਬੱਚਾ ਲੇਟ ਹੋਣਾ ਤੇ ਜਾਂ ਬੱਚਾ ਹੋਇਆ। ਓਏ ਤੂੰ ਮੇਰੀ ਪੁੱਛ ਦੀ ਰਿਕਾਰਡਿੰਗ ਕਰੀ ਜਾਂਦਾ ਹੈ? ਇੱਕ ਦੋ ਤਿੰਨ। ਕੀ ਤੁਸੀਂ ਜਨਾਨੀ ਨੂੰ ਕਿਸੇ ਨੂੰ ਮੰਨਦੇ ਹੋ ਤਾਂ ਲੀੜਾ ਕੱਪੜਾ ਪਾਉਣੇ ਹੋ ਭੈਣੇ? ਅੱਜ ਤੱਕ ਨਹੀਂ ਪਾਇਆ, ਜਾਂ ਕਿਸੇ ਨੇ ਤੁਹਾਡੇ ਤੋਂ ਦਵਾਤਾ ਹੋਵੇ ਵੀ ਇਹ ਲੀੜੇ ਦੇ ਦਿਓ ਭਲਾ ਹੋ ਜਾਊਗਾ? ਨਹੀਂ, ਹਨਾ? ਤਾਂ ਦਿੱਕਤਾਂ ਬਹੁਤ ਜ਼ਿਆਦੇ ਆਉਂਦੀਆਂ। ਇੱਕ ਤਾਂ ਦੁਨੀਆ ਵਹਿਮਾਂ ਦੀ ਪੱਟੀ ਬਹੁਤ ਆ ਭੈਣੇ, ਹਨਾ? ਇਹ ਘਰ ਦੇ ਵਿੱਚ ਕੁੱਤਾ ਲਿਆਇਆ, ਮਾਸ ਰੱਖਦੇ ਨਾ ਤੇ ਕੁੱਤੇ ਦੀ ਆਦਤ ਹੈ, ਕੁੱਤੇ ਨੇ ਮਾਸ ਖਾਣਾ ਹੀ ਖਾਣਾ, ਘਰੇ ਲਈ ਜਾਂਦਾ, ਹਨਾ? ਤੇ ਇਹ ਮਾਸ ਤੁਹਾਨੂੰ ਮਿਲਿਆ ਵੀ ਚੁੰਡ ਚੋਂ ਮਿਲਿਆ। ਵਹਿਮ ਚ ਨਹੀਂ ਪੈਣਾ ਤੇ ਭਰਮ ਚ ਨਹੀਂ ਪੈਣਾ। ਅੱਜ ਦੀ ਘੜੀ, ਅੱਜ ਦੇ ਟਾਈਮ ਇੱਕ ਰੁਪਿਆ ਨਹੀਂ, ਦੋ ਰੁਪਈਏ ਨਹੀਂ, ਕੋਈ ਦਵਾਨੀ ਕੁਛ ਨਹੀਂ ਲੈਣਾਗਾ, ਨਾ ਤੂੰ ਮੈਨੂੰ ਦੇਣਾ ਭੈਣੇ। ਆਪਦੇ ਹੱਥ ਦੀ ਚਾਹ ਪਿਆ ਦੀ ਭੈਣ ਮੇਰੀਏ। ਅੱਜ ਤੋਂ ਬਾਅਦ ਜਿੱਥੇ ਤੇਰੇ ਭਰਾ ਨੂੰ ਯਾਦ ਕਰੇਗੀ, ਮਾਲਕ ਤੇਰਾ ਸਾਥ ਬਣ ਕੇ ਖੜ ਜੂਗਾ। ਭਰੋਸਾ ਰੱਬ ਤੇ ਰੱਖਣਾ ਮੇਰੇ ਨਾਲ ਜ਼ਿਆਦੇ। ਇੱਥੇ ਬਹਿ ਜਾ, ਤੈਨੂੰ ਪੰਜਾਂ ਮਿੰਟਾਂ 'ਚ ਸਹੀ ਕਰ ਦੂੰ, ਬਹਿ ਜਾ।
ਹਾਂ ਨਿਕਲ ਚੱਲੀ ਵੇ ਜਿੰਦ ਨਿਕਲ ਚੱਲੀ, ਉਹ ਧੌਲਾ ਪਾ ਦੇ ਮਸਤ ਫਕੀਰਾ ਜਿੰਦ ਨਿਕਲ ਚੱਲੀ। ਮੈਂ ਤਾਂ ਬੜੇ ਚਿਰਾਂ ਦੀ ਰੋਗੀ ਬਾਬਾ ਰਹਿ ਗਈ ਦਰਦਾ ਜੋਗੀ।
ਮੈਂ ਤਾਂ ਬੜੇ ਚਿਰਾਂ ਦੀ ਰੋਗੀ ਬਾਬਾ ਰਹਿ ਗਈ ਤੇਰੇ ਜੋਗੀ। ਆ ਨਿਕਲ ਚੱਲੀ ਬੇਜਿੰਦ ਨਿਕਲ ਚੱਲੀ, ਨਿਕਲ ਚੱਲੀ ਬੇਜਿੰਦ ਨਿਕਲ ਚੱਲੀ, ਹੌਲਾ ਪਾ ਦੇ ਮੌਸਮ ਕੀ ਰਾਜ ਨਿਕਲ ਚੱਲੀ, ਹੌਲਾ ਪਾ ਦੇ ਮੌਸਮ ਕੀ ਰਾਜ ਨਿਕਲ ਚੱਲੀ, ਹੌਲਾ ਪਾ ਦੇ ਮੌਸਮ ਕੀ ਰਾਜ ਨਿਕਲ ਚੱਲੀ ਵੇ। ਕਿਹੜਾ ਕਿਹੜਾ ਦੁੱਖ ਦੱਸਾਂ ਦੁੱਖ ਦੱਸਾਂ ਤੈਨੂੰ ਵੇ, ਦੱਸ ਕਿਹੜੀ ਚੀਜ਼ ਜਿਹੜੀ ਤੰਗ ਕਰੇ ਮੈਨੂੰ ਵੇ। ਕਿਹੜਾ ਕਿਹੜਾ ਦੁੱਖ ਦੱਸਾਂ ਕਿਹੜਾ ਦੁੱਖ ਤੈਨੂੰ ਵੇ, ਅੱਜ ਕਿਹੜੀ ਕਿਹੜੀ ਚੀਜ਼ ਮੈਂ ਕਿਹਾ ਆ ਤੰਗ ਕਰੇ ਮੈਨੂੰ ਵੇ। ਉਹ ਨਿਕਲ ਚੱਲੀ ਵੇ ਜਿੰਦ ਨਿਕਲ ਚੱਲੀ, ਨਿਕਲ ਚੱਲੀ ਵੇ ਜਿੰਦ ਨਿਕਲ ਚੱਲੀ, ਹੌਲਾ ਪਾ ਦੇ ਮੌਸਮ ਕੀ ਰਾਤ ਨਿਕਲ ਚੱਲੀ।
ਬੈਠੀ ਬੈਠੀ ਨੇ ਸਰੀਰ ਨੂੰ ਤਿੰਨ ਵਾਰੀ ਝਟਕਾਇਆ ਮੈਂ। ਹੈਂ, ਕਿੰਨਾ ਕੁ ਭਾਰਾ ਸਰੀਰ ਸੀ ਤੇ ਇਹ ਸਾਧ ਦਾ ਸਾਫਾ ਕਿੰਨਾ ਕੁ ਭਾਰਾ ਸੀ? ਭਾਰਾ ਸੀ। ਹੁਣ ਜਿੰਦ ਦੱਸਦੀ ਹੌਲੀ ਹੈ, ਹੌਲੀ ਹੈ ਭੈਣੇ। ਭਬੂਤੀ ਦਿਓ ਮੁੰਡੇ। ਕੋਈ ਕਿਸੇ ਵਹਿਮ 'ਚ ਨਹੀਂ ਪੈਣਾ, ਕਿਸੇ ਭਰਮ 'ਚ ਨਹੀਂ ਪੈਣਾ, ਕੋਈ ਢਾਲੇ 'ਚ ਨਹੀਂ ਪੈਣਾ, ਕੋਈ ਟੱਪੇ 'ਚ ਨਹੀਂ ਪੈਣਾ। ਤੇਰਾ ਫਕੀਰ ਨੇ ਭਲਾ ਕੀਤਾ ਭੈਣੇ, ਐਵੇਂ ਵਹਿਮ 'ਚ ਨਹੀਂ ਪੈਣਾ। ਠੀਕ ਹੈ? ਵਹਿਮ 'ਚ ਪਏਂਗੀ ਘਰ ਖਰਾਬ ਕਰੇਂਗੀ, ਪੈਸੇ ਲਾਏਂਗੀ, ਕੋਈ ਤੁਕ ਨਹੀਂ। ਤੇ ਜਿਹੜੇ ਤੂੰ ਲਾਉਣੇ ਆ ਹਨਾ ਪੈਸੇ, ਤਾਂ ਕਿਤੇ ਪੁੰਨਦਾਨ ਤੇ ਲਾ ਦੇ। ਠੀਕ ਹੈ ਭੈਣੇ? ਕਦੇ ਨਹੀਂ ਕਿਸੇ ਵਹਿਮ 'ਚ ਨਹੀਂ ਪੈਣਾ। ਤੈਨੂੰ ਤਾਂ ਉਮਰ ਆ ਦਿੱਕਤ ਆ ਜੇ ਪਰੀ ਪੰਚਾਇਤ 'ਚ ਸੱਦ ਲਈ ਭੈਣੇ, ਨਾਲੇ ਮੈਂ ਤੇਰੇ ਤੋਂ ਕੁਝ ਲਿਆ ਨਹੀਂ। ਠੀਕ ਹੈ ਭੈਣੇ? ਇੰਨੀ ਸਭਾ ਸੁਣਦੀ ਹੈ, ਤੇਰੇ ਸਰੀਰ ਦਾ ਵਾਲੀ ਬਾਬਾ ਮਾਤਾ ਮਹਾਮਾਈ ਕਾਲਕਾ ਹੈ। ਮੰਨਦੇ ਹੋ ਕਾਲਕਾ ਨੂੰ? ਵੈਸੇ ਪਟਿਆਲੇ ਦੇ ਸ਼ੌਕੀਨ ਹੈ, ਭੱਦਰਕਾਲੀ ਨਹੀਂ ਗੇੜਾ ਲੱਗਿਆ ਕਦੇ? ਲਾ ਕੇ ਆਓ। ਠੀਕ ਹੈ, ਜਾ ਕੇ ਆਉਣਾ, ਧੋਖ ਹੀ ਮਾਰਿਓ ਜੇ ਭਾਵੇਂ ਦੋਵੇਂ ਜੀ ਜਾ ਕੇ।
ਜਿਹੜਾ ਬੰਦਾ ਤੇਰੇ ਘਰ ਵਾਲੇ ਨਾਲ ਧੋਖਾ ਕਰਕੇ ਗਿਆ, ਤੈਨੂੰ ਪਤਾ ਮੈਨੂੰ ਨਹੀਂ ਪਤਾ, ਮੈਨੂੰ ਮੇਰਾ ਬਾਬਾ ਦੱਸਦਾ, ਜਾ ਕੇ ਪੁੱਛ ਲਈ ਉਹਨੂੰ। ਉਹੀ ਬੰਦਾ ਉਹੀ ਬੰਦਾ ਉਹੀ ਗੱਲ ਉਹੀ ਗਾਣੇ ਦੇ ਅੱਗੇ ਕਹਿ ਦੂਗਾ, ਬਖਸ਼ੀ ਜਾਏ। ਠੀਕ ਹੈ ਭੈਣੇ, ਕਿਸੇ ਵਹਿਮ 'ਚ ਨਹੀਂ ਪੈਣਾ, ਕਿਸੇ ਭਰਮ 'ਚ ਨਹੀਂ ਪੈਣਾ। ਸਰੀਰ ਦੱਸਦੀ, ਭਾਵੇਂ ਅੱਧੇ ਘੰਟੇ ਬਾਅਦ ਫਿਰ ਦੱਸਦੀ ਵੀ ਸਰੀਰ ਕਿਵੇਂ। ਠੀਕ ਹੈ, ਜਾਂ ਤੇਰਾ ਭਲਾ ਕੀਤਾ ਬਾਬੇ ਨੇ। ਗਾਉਣ ਵਾਲੇ ਵੀਰ ਨੂੰ ਇੱਕ ਸੌ ਰੁਪਏ ਮੱਥਾ ਟੇਕ ਦੇ, ਇਹਨਾਂ ਦਾ ਟੇਕ ਦੇਂਗੀ। ਹਾਂ
ਆ ਤਨ ਮਨ ਮੱਝ ਭੜੀ ਦੁਨੀਆ ਦੇ ਮਨ ਲਈ ਰੋਲੀ ਰਹੂੰਗਾ। ਕੰਨੀ ਪਾ ਕੇ ਜੋਗ ਦੀਆਂ ਮੁੰਦਰਾਂ ਮੁੰਡਾ ਤਾਂ ਫਕੀਰ ਹੋ ਗਿਆ।
ਮਾਤਾ ਹੁਣ ਸਵਾਲ ਹੈ ਘਰ ਬਾਰੇ ਤੇ ਤੁਹਾਡੇ ਬਾਰੇ, ਹਨਾ? ਪੁੱਛ ਵੈਸੇ ਤੁਹਾਡੇ ਬੇਟੇ ਨੂੰ ਮੈਂ ਦੱਸੀ ਵੀ ਹੈ, ਹਨਾ? ਤੇ ਮੇਰੀ ਆਦਤ ਹੈ ਕਿ ਮੇਰੇ ਬਾਬੇ ਦਾ ਨਿਯਮ ਵੀ ਹੈ, ਮੈਂ ਕੱਢੀ ਪੁੱਛ ਕੱਢਦਾ ਨਹੀਂ ਹੁੰਦਾ। ਚਲੋ ਤੁਸੀਂ ਕਹਿੰਦੇ ਹੋ ਮੈਂ ਕੱਢ ਦਿੰਦਾ ਪੁੱਛ ਜਿੰਨੀ ਕਿ ਮੇਰੇ ਤੋਂ ਨਿਕਲੀ, ਬਾਕੀ ਤੁਹਾਡੇ ਮੁੰਡੇ ਨੂੰ ਟਣਕਾ ਕੇ ਪੁੱਛ ਕੱਢ ਕੇ ਦਿੱਤੀ ਵੀ ਹੈ, ਪੁੱਛ ਲਓ ਕੱਢੀ ਹੈ। ਮੈਂ ਹੁਣ ਸਾਰਾ ਆਪਦੇ ਪਰਿਵਾਰ ਦਾ ਥੋੜੀ ਗਿਣਾਇਆ, ਤੇਰੇ ਪਰਿਵਾਰ ਦਾ ਹੀ ਗਿਣਾਇਆ।
ਕੋਈ ਗੱਲ ਨਹੀਂ ਮਾਤਾ, ਆਪਾਂ ਹੁਣ ਕੱਢ ਲੈਨੇ ਆ ਗੱਲਾਂ, ਤਾਂ ਦੋ ਚਾਰ ਹੀ ਪੁੱਛਣੀਆਂ ਆਪਾਂ, ਹਨਾ? ਇੱਕ ਗੱਲ ਦੱਸੋ ਜੇ ਮੈਨੂੰ, ਦੋ ਭਾਈਆਂ ਦਾ ਪਰਿਵਾਰ ਕਿਹਦਾ ਕਿਹਦਾ ਮਾਤਾ? ਤੁਹਾਡਾ, ਤੁਹਾਡੇ ਸਹੁਰਿਆਂ ਦਾ, ਜਿਹੜੇ ਮੁੱਢੋਂ ਉਹਦਾ, ਯਾਨੀ ਕਿ ਇਹਨਾਂ ਦੇ ਦਾਦੇ ਹੋਰੀ ਦੋ ਭਾਈ ਹੈ, ਐਵੇਂ ਹੀ ਕਹਿ ਸਕਦੇ ਆਪਾਂ, ਹਨਾ? ਐਵੇਂ ਹੀ ਹੈ। ਪੁੱਛ ਲਓ ਤੇ ਮਾਤਾ, ਤੁਸੀਂ ਪੁੱਛ ਲਈ ਜਾਂਦੇ, ਤੁਹਾਨੂੰ ਆਪ ਨੂੰ ਤੁਹਾਡੇ ਪਰਿਵਾਰ ਨੂੰ। ਮੈਂ ਤਾਂ ਦੋ ਭਾਈ ਲੈਣੇ, ਭਾਵੇਂ ਤੇਰੇ ਦਾਦੇ ਆ, ਭਾਵੇਂ ਤੇਰੇ ਪੜ ਦਾਦੇ ਆ, ਭਾਵੇਂ ਤੇਰੇ ਡੈਡੀ ਹੋਰੀ ਤੇ ਭਾਵੇਂ ਤੁਸੀਂ ਦੋ ਭਾਈ ਹੋ। ਆ ਜਾ ਯਾਰ ਬਾਬਾ, ਤੂੰ ਆਲ ਪਾਈਏ ਸਿਰੇ ਇਹਨਾਂ ਨੂੰ, ਸਰੀਰ ਹੀ ਤੋੜ ਦਿੰਦੇ ਆ। ਕੀ ਪਤਾ ਬੰਦਾ ਕੀ ਕੁਛ ਖਾ ਕੇ ਸਰੀਰ ਬਣਾਈ। ਛੇੜੀ ਨਹੀਂ ਖਾਣਾ ਖੁਣਾ ਕੁਛ ਨਹੀਂ, ਬਾਬੇ ਦੀ ਮਸਤੀ ਹੈ, ਹੋਰ ਕੁਛ ਨਹੀਂ ਹੈ, ਹਨਾ? ਇੱਕ ਦੋ ਤਿੰਨ, ਦੋ ਭਾਈ ਹੈ ਜਿਹੜੇ, ਇੱਕ ਕੌਣ ਹੈ? ਤੇਰੇ ਡੈਡੀ ਹੋਰੀ ਤਿੰਨ, ਤੇਰੇ ਦਾਦੇ ਹੋਰੀ ਦੋ ਹੈ। ਬੋਲ। ਕਹਿੰਦਾ ਮੈਨੂੰ ਮੇਰੇ ਦਾਦੇ ਦੇ ਵੀ ਪਿਓ ਦਾ ਨਾਮ ਪਤਾ ਤੇ ਤੈਨੂੰ ਇਹ ਨਹੀਂ ਪਤਾ ਮੇਰੇ ਦਾਦੇ ਹੋਰੀ ਦੋ ਆ। ਹੈ? ਇੱਕ ਦੋ ਤਿੰਨ। ਕਹਿੰਦਾ ਤਾਂ ਅਗਲੀ ਗੱਲ ਕੀ ਕਹਿੰਦਾ ਬਾਬਾ।
One, two, three, four, ਚੱਕ। ਉਹ ਕਹਿੰਦੇ ਮੈਨੇ ਦੁਨੀਆ ਦੇ ਜੀਣ ਨਹੀਂ ਦਿੰਦੇ, ਜ਼ਹਿਰ ਦਾ ਪਿਆਲਾ ਮੈਨੂੰ ਪੀਣ ਨਹੀਂ ਦਿੰਦੇ, ਉਹ ਜ਼ਹਿਰ ਦਾ ਪਿਆਲਾ ਮੈਨੂੰ ਪੀਣ ਨਹੀਂ ਦਿੰਦੇ। ਉਹ ਤਾਨੇ ਮਿਹਣੇ ਵਿੱਚ ਭੈੜੀ ਦੁਨੀਆ ਦੇ ਮਨ ਲੀਰੋ ਲੀਰ ਹੋ ਗਿਆ, ਕੰਨੀ ਪਾ ਕੇ ਜੋਗ ਦੀਆਂ ਮੁੰਦਰਾਂ ਮੁੰਡਾ ਤਾਂ ਫਕੀਰ ਹੋ ਗਿਆ, ਕੰਨੀ ਪਾ ਕੇ ਜੋਗ ਦੀਆਂ ਮੁੰਦਰਾਂ ਮੁੰਡਾ ਤਾਂ ਫਕੀਰ ਹੋ ਗਿਆ।
ਤੁਹਾਡੇ ਆਪਦੇ ਪਰਿਵਾਰ ਦੇ ਵਿੱਚ, ਵੀਡੀਓ ਬੰਦ ਕਰ ਦਿਓ, ਉੱਥੋਂ ਲੈ ਲਈ, YouTube online ਆ, YouTube ਜਦੋਂ ਮਰਜ਼ੀ ਕੱਢੀ। ਆਪਦੇ ਪਰਿਵਾਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਇੱਕ ਨੌਜਵਾਨ ਬੰਦਾ ਮਰ ਜਾਂਦਾ। ਕੌਣ ਹੈ ਬੰਦਾ? ਜੇਠ ਹੈ ਤੁਹਾਡਾ, ਯਾਨੀ ਕਿ ਇਹਨਾਂ ਦਾ ਤਾਇਆ। ਇਹ ਵਿਆਹਿਆ ਵਰਿਆ ਸੀ ਬਜ਼ੁਰਗ ਵਿਚਾਰਾ ਹੈ, ਵੀ ਅਚਾਨਕ ਇਹਦੀ ਮੌਤ ਹੋ ਗਈ, ਕੋਈ ਵੀ ਵਿਪਤਾ ਹੋਈ, ਕੋਈ ਵੀ ਗੱਲ ਹੋਈ, ਹੋ ਗਈ ਮੌਤ ਹੈ। ਜਿਹੜਾ ਇਹਦਾ ਪਰਿਵਾਰ, ਇਹਦੇ ਬੱਚੇ ਆ, ਇੱਕ ਕੁੜੀ ਹੈ ਉਹਦੀ, ਹਨਾ? ਤੇ ਉਹ ਇੱਥੇ ਹੀ ਹੈ, ਪਿੰਡ ਤਾਂ ਆਈ।
ਹਾਂ, ਇੱਕ ਦੋ ਤਿੰਨ। ਜਿਹੜਾ ਉਹ ਬਜ਼ੁਰਗ ਸੀ, ਜਿਹੜਾ ਉਹ ਭਰਾ ਸੀ ਤੇਰੇ ਡੈਡੀ ਦਾ, ਯਾਨੀ ਕਿ ਤੇਰਾ ਤਾਇਆ, ਉਹ ਦਾਰੂ ਪੀਂਦਾ ਸੀ ਕਦੇ? ਹਨਾ? ਹੁਣ ਦਾੜੀ ਲਾ ਲਾ ਉਹਦੇ, ਜਿਵੇਂ ਬਜ਼ੁਰਗ ਦਾ ਕਲੀਨ ਸ਼ੇਪ ਜੇ ਆ, ਉਹਨਾਂ ਦੇ ਥੋੜੀ ਥੋੜੀ ਸੀਗੀ ਸੀਗੀ। ਇੱਕ ਦੋ ਤਿੰਨ। ਹੁਣ ਆ ਜਾ ਤੇਰੇ ਪਰਿਵਾਰ ਦੇ ਵਿੱਚ, ਜਿਹੜਾ ਇਹ ਵੀਰ ਦਾ ਡੈਥ ਹੋ ਗਈ ਹੈ ਵੀਰ ਦੀ, ਇਹਦਾ ਪਰਿਵਾਰ ਹੈ, ਜਿਹੜੀ ਇਹਦੀ ਧਰਮ ਪਤਨੀ ਉਹ ਇੱਥੇ ਹੈ, ਉਹ ਦੂਜੇ ਘਰ ਗਈ ਹੈ ਨਾ। ਜਿਹੜਾ ਉਹਦਾ ਧਨਵਾਨ, ਉਹਦੀ ਦੌਲਤ ਦਲਈਆ ਜਾਂ ਉਹਦਾ ਥਾਂ ਕੁਝ ਵੀ ਪੂੰਜੀ ਸੀ ਬੰਦੇ ਕੋਲੇ, ਉਹਦਾ ਹੱਕ ਸੀ, ਉਹ ਕੌਣ ਕਰਦਾ ਹੱਕ ਉਹਦਾ, ਕਿਹਨੇ ਲਿਆ? ਤੁਹਾਡੇ ਕੋਲੇ ਹੈ ਹਨਾ? ਗੁੱਸਾ ਤਾਂ ਨਹੀਂ ਕਰਦਾ? ਫਿਰ ਮੰਨੂ ਮੈਂ ਉਹਨੂੰ, ਮੈਂ ਮੰਨੂਗਾ ਕਿ ਤੂੰ ਮੰਨੇਗਾ ਨਾ? ਕਿਉਂ ਪਿੱਤਰ ਹੋ? ਕਹਿਣ ਦਾ ਭਾਵ ਆ ਤੁਸੀਂ ਉਹਦਾ ਥਾਂ ਵਗੈਰਾ ਤਾਂ ਲਿਆ ਨਾ, ਹਨਾ? ਉਹ ਪਿੱਤਰ ਨਹੀਂ ਗਾ ਵਿਚਾਰਾ, ਐਵੇਂ ਮੈਂ ਉਹਨੂੰ ਘੜੀਸਦਾ ਫਿਰਾਂ ਵੀ ਉਹ ਪਿੱਤਰ ਹੈ, ਲੱਲੀਆਂ ਮਾਰਾਂ, ਨਹੀਂ, ਪਰ ਉਹਦਾ ਹੱਕ ਤਾਂ ਤੁਸੀਂ ਲਿਆ ਨਾ। ਉਹ ਹੱਕ ਪਿੱਛੇ ਤੁਹਾਡੇ ਨਾਲ ਘੁੰਡੀ ਰੱਖਦਾ, ਘੁੰਡੀ ਸਮਝਦਾ, ਅੜੀ ਰੱਖਦਾ, ਹਨਾ? ਖੜੀ ਹੈ। ਮਾਤਾ ਕਾਲਕਾ ਨੂੰ ਮੰਨਦੇ ਹੋ? ਸ਼ੁਰੂ ਦੇ ਮੰਨਦੇ ਆਏ ਹੋ, ਵੱਢ ਕੇ ਸੁੱਖ ਲਾਉਂਦੇ ਰਹੇ ਹੋ? ਬੋਲੋ, ਗਲ ਕੱਟ ਦੇਣਾ। ਹੁਣ ਵੀ ਲਾਉਣੇ ਹੋ? ਛੱਡ। ਹੁਣ ਆਪਾਂ ਵੈਸ਼ਨੂੰ ਚੱਲੀਏ। ਹੁਣ ਦੇਖ ਤੇ ਲੱਡੂਆਂ ਤੇ ਲਾ ਲਈ, ਕੱਲੇ ਲੱਡੂਆਂ ਦੀ ਆ। ਕਿਉਂ ਉਹ ਯਾਰ ਤੂੰ ਕਿਉਂ ਦੱਸਦਾ ਮੈਨੂੰ? ਤੂੰ ਮੈਨੂੰ ਨਾ ਦੱਸ, ਤੂੰ ਪੁੱਛ। ਹੁਣ ਕਿਸੇ ਦਾ ਕੁਛ ਨਹੀਂ ਦਿੰਦੇ ਤੁਸੀਂ, ਕਾਲਕਾ ਦਾ ਤਾਂ ਦਿੰਦੇ ਹੀ ਨਹੀਂ, ਬਾਕੀ ਤਾਂ ਛੱਡੋ, ਬਾਕੀ ਤਾਂ ਆਪਦੇ ਆਪਦੇ ਰਾਹ। ਇੱਕ ਦੋ ਤਿੰਨ। ਤੁਹਾਡੀ ਦਾਦੀ ਨੇ ਬਾਬਾ ਰਾਮਦੇਵ ਮੰਨਿਆ? ਹੂੰ ਇਹ ਤੁਹਾਡੀ ਦਾਦੀ ਕੋਈ ਸੇਵਾ ਸੁਵਾ ਕਰਦੀ ਸੀ, ਝਾੜੇ ਚੱਪੇ ਪਾਉਂਦੀ ਹੁੰਦੀ ਸੀ? ਬੋਲੋ, ਇੱਕ ਚੀਜ਼ ਦਾ ਉਹ ਝਾੜਾ ਪਾਉਂਦੀ ਸੀ, ਅੱਧੇ ਸਿਰ ਦਾ ਪਾਉਂਦੀ ਸੀ। ਮਾਤਾ ਪੱਕੀ ਗੱਲ ਹੈ? ਤਾੜੀ ਮਾਰੇ ਬੁੜੀ ਦੇ ਨਾਂ ਦੀ ਕਹਿ।